ਸੁਖ ਘਰ ਆਇਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਰਲ ਮਿਲ ਕੇ ਹਾਜ਼ਰੀ ਭਰਨ ਦਾ ਸਮਾਂ ਮਿਲਿਆ ਸਤਸੰਗਤ ਕਰਨ ਦਾ। ਸਤਿਗੁਰੂ ਜੀ ਬਚਨ ਕਰਦੇ ਨੇ, ਸੰਤ ਹਉ RAM ਨਾਮ ਨਿਸਤਰੀਐ। ਇੱਥੇ ਜਿਹੜਾ ਸੰਤੋ ਸ਼ਬਦ ਹੈ ਉਹਦਾ ਮਤਲਬ ਹੈ ਸੰਗਤ, ਕਿ ਭਾਈ ਸੰਗਤ ਜੀ RAM ਨਾਮ ਦੇ ਨਾਲ ਤਰਿਆ ਜਾ ਸਕਦਾ ਹੈ। ਤੇ ਜਿਹੜਾ ਗੁਰੂ ਦਾ ਬਚਨ ਕਮਾਉਂਦਾ ਉਹਦਾ ਭਲਾ ਹੁੰਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਅਣ ਦਿਨ ਸੋ ਕਿਰਤ ਕਰੀਐ। ਉੱਠਦਿਆਂ ਬਹਿੰਦਿਆਂ ਕਹਿੰਦੇ ਹਰ ਵੇਲੇ ਪਰਮੇਸ਼ਰ ਨੂੰ, ਹਰੀ ਨੂੰ ਚੇਤੇ ਕਰ, ਜਿਹਦੇ ਨਾਲ ਪਰਮੇਸ਼ਰ ਦੇ ਨਾਲ ਪ੍ਰੇਮ ਬਣੇ ਤੇ ਉਹਦੇ ਤੱਕ ਪਹੁੰਚ ਹੋ ਜਾਵੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕਹਿੰਦੇ ਸੰਤਾਂ ਦੇ ਮਾਰਗ ਤੇ, ਸੰਤਾਂ ਦੇ ਰਾਹ ਤੇ ਕੋਈ ਕੋਈ ਚੱਲਦਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਦੀ ਪੌੜੀ ਤੇ ਵੀ ਕੋਈ ਕੋਈ ਚੜ੍ਹਦਾ ਹੈ। ਕੋ ਵਡ ਭਾਗੀ ਪਾਏ, ਕਿਸੇ ਨੂੰ ਮਿਲਦੀ ਹੈ। ਇਸ ਕਰਕੇ ਜਿਵੇਂ ਆਪਾਂ ਕੱਲ੍ਹ ਵੀ ਵਿਚਾਰ ਕਰ ਰਹੇ ਸੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਜੀਵਨ ਦੇ ਵਿੱਚੋਂ ਭਾਈ ਲਹਿਣਾ ਜੀ ਉਹ ਸੰਤਾਂ ਦੇ ਮਾਰਗ ਤੇ ਚੱਲ ਰਹੇ ਹੈ। ਸਤਿਗੁਰਾਂ ਦੇ ਆਪਣੇ ਪੁੱਤਰ ਹੈ, ਪਰ ਉਹਨਾਂ ਨੇ ਆਪਣੇ ਗੁਰੂ ਦਾ ਬਚਨ ਨਹੀਂ ਮੰਨਿਆ, ਗੁਰੂ ਦੇ ਹੁਕਮ ਨੂੰ ਨਹੀਂ ਕਮਾਇਆ, ਆਪਣੇ ਗੁਰੂ ਦੇ ਕਹਿਣੇ ਵਿੱਚ ਨਹੀਂ ਚੱਲੇ ਉਹ। ਤਾਂ ਫਿਰ ਸਤਿਗੁਰਾਂ ਨੇ ਜਿਹੜਾ ਆਪਣਾ ਪ੍ਰੇਮ ਦਿਖਾਇਆ, ਭਾਵਨਾ ਦਿਖਾਈ ਹੈ, ਉਹ ਭਾਈ ਲਹਿਣੇ ਨੂੰ ਦਿਖਾਈ ਹੈ। ਤੇ ਆਪਾਂ ਆਓ ਇੱਕ ਵਿਚਾਰ ਅੱਗੇ ਸ਼ੁਰੂ ਕਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਭਵ ਅਵਧ ਤਾਰਨ ਗੁਰ ਪੋਤਾ, ਜਾਮਨ ਏਕ ਭਾਉ ਨਿਜ ਸੋਤਾ।
ਹਾਂ, ਸਤਿਗੁਰੂ ਜੀ ਦੁਨੀਆ ਨੂੰ ਤਾਰਨ ਵਾਲੇ, ਮਨੁੱਖਤਾ ਦਾ ਭਲਾ ਕਰਨ ਵਾਲੇ ਇੱਕ ਦਿਨ ਰਾਤ ਨੂੰ ਸੁੱਤੇ ਪਏ ਨੇ,
ਊਬੈ ਤਾਤ ਤਹ ਕਾਲ ਸਮੀਪਾ, ਸ੍ਰੀ ਸਸ ਪ੍ਰਤ ਤਬ ਨਿਕਟ ਬਲੀਪਾ।
ਤੇ ਸਤਿਗੁਰਾਂ ਦੇ ਕੋਲੇ ਦੋਵੇਂ ਪੁੱਤਰ ਵੀ ਸੁੱਤੇ ਪਏ ਐ।
ਭਾਈ ਲਹਿਣਾ ਜੀ ਵੀ ਪਏ ਐ। ਤਾਂ ਕੀ ਹੋਇਆ, ਦੋਵੇਂ ਪੁੱਤਰ ਸਤਿਗੁਰਾਂ ਦੇ ਕੋਲੇ ਸੁੱਤੇ ਪਏ ਨੇ।
ਤਾਤ ਸੰਬਾਇਨ ਧੋਨ ਸਰ ਜਈਐ, ਸੋਖਤ ਕਰ ਤੂਰਨ ਢਿਗ ਲਈਐ।
ਸੁੱਤੇ ਹੋਏ ਪੁੱਤਰਾਂ ਦੇ ਵਿੱਚੋਂ ਰਾਤ ਨੂੰ ਸਤਿਗੁਰਾਂ ਨੇ ਸ਼੍ਰੀ ਚੰਦ ਨੂੰ ਕਹਿਆ, ਸ਼੍ਰੀ ਚੰਦ ਉਹ ਪੁੱਤ ਆ ਮੇਰੀ ਨਾ ਚਾਦਰ ਮੈਲੀ ਹੋ ਗਈ, ਤੇ ਇਸ ਤਰ੍ਹਾਂ ਕਰ ਇਹਨੂੰ ਜਾ ਕੇ ਧੋ ਕੇ ਲੈ ਕੇ ਆ ਤੇ ਸੁਕਾ ਕੇ ਲੈ ਆਈ। ਹੁਣ ਸ਼੍ਰੀ ਚੰਦ ਆਪਾਂ ਪਿਛਲੇ ਇਤਿਹਾਸ ਵਿੱਚ ਵੀ ਦੇਖਿਆ ਵੀ ਕਿੰਨਾ ਮਤਲਬ ਵੀ ਉਹ ਕੰਨੀ ਕਤਰਾਉਂਦਾ ਸੀਗਾ ਇਹ ਕੰਮ ਕਰਨ ਤੋਂ। ਤੇ ਸਤਿਗੁਰਾਂ ਨੇ ਕਿਹਾ ਵੀ ਆਹ ਚਾਦਰ ਸਾਡੀ ਖਰਾਬ ਹੋਈ ਹੈ, ਇਹਨੂੰ ਧੋ ਕੇ ਸੁਕਾ ਕੇ ਲੈ ਕੇ ਆਵੋ।
ਤਾਤ ਕਹਿਤ ਹਮ ਸ਼ਰਮਤ ਕਰੰਤੇ, ਕੋਮਲ ਕਰ ਹਮ ਨਿਸਾ ਠਰੰਤੇ।
ਕਹਿੰਦਾ ਮਹਾਰਾਜ ਮੈਂ ਇੱਥੋਂ ਨਹੀਂ ਜਾਈਦਾ। ਸਤਿਗੁਰੂ ਕਹਿੰਦੇ ਕੀ ਹੋਇਆ ਤੈਨੂੰ? ਕਹਿੰਦਾ ਮੈਨੂੰ ਤੇ ਨੀਂਦ ਆਉਂਦੀ ਆ, ਮੈਂ ਤੇ ਸੌਣਾ ਆਰਾਮ ਕਰਦਾ ਮੈਂ ਤੇ। ਸਤਿਗੁਰੂ ਕਹਿੰਦੇ ਜਾ ਪੁੱਤ। ਹੁਣ ਗੁਰੂ ਨਾਨਕ ਸਾਹਿਬ ਦੇ ਆਖੇ ਸ਼੍ਰੀ ਚੰਦ ਨਹੀਂ ਲੱਗਦਾ। ਦੁਨੀਆ ਸਾਰੀ ਗੁਰੂ ਨਾਨਕ ਸਾਹਿਬ ਜੀ ਦਾ ਹੁਕਮ ਮੰਨਦੀ ਹੈ, ਪਰ ਆਪਦੇ ਵਾਲੇ ਕਹਿੰਦੇ ਤਾਂ ਸਾਡੇ ਵਾਲੇ ਐ। ਰੱਬ ਦੇ ਪਿਆਰੇ ਸਾਧੂ ਸੰਤ ਮਹਾਤਮਾ ਤੋਂ ਜਿਹੜੇ ਸਕੇ ਸੰਬੰਧੀ ਹੁੰਦੇ ਆ ਉਹ ਲਾਹਾ ਨਹੀਂ ਲੈਂਦੇ ਹੁੰਦੇ, ਹੋਰ ਦੁਨੀਆ ਬਥੇਰੀ ਲਾਹਾ ਲੈ ਜਾਂਦੀ ਹੈ। ਤਾਂ ਇਹ ਪੁੱਤਰ ਹੁਣ ਸ਼੍ਰੀ ਚੰਦ ਕਹਿੰਦਾ ਵੀ ਬਾਪੂ ਮੈਥੋਂ ਨਹੀਂ ਜਾਇਆ ਜਾਂਦਾ, ਠੰਡ ਬੜੀ ਹੈ ਤੇ ਮੇਰੇ ਤੇ ਹੱਥ ਠਰ ਜਾਣਗੇ।
ਬਾਸਰ ਹਵੈ ਪ੍ਰਿਤ ਤੋ ਕਰ ਲਿਆਵੈ, ਹਮ ਤੇ ਜਹ ਕ੍ਰਿਤ ਹੋਏ ਨ ਆਵੈ।
ਹਾਂ, ਸ਼੍ਰੀ ਚੰਦ ਕਹਿੰਦਾ ਜਦੋਂ ਦਿਨ ਚੜ੍ਹੇਗਾ, ਕੱਲ੍ਹ ਨੂੰ ਕਿਹੜਾ ਧੋਤੀ ਨਹੀਂ ਜਾਣੀ, ਕੱਲ੍ਹ ਨੂੰ ਧਵਾ ਲਾਂਗੇ ਮਹਾਰਾਜ ਆਪਾਂ, ਅੱਜ ਰਹਿਣ ਦਿਓ, ਕੱਲ੍ਹ ਨੂੰ ਮੈਂ ਨੌਕਰ ਦੀ ਡਿਊਟੀ ਲਾ ਦੇਵਾਂਗਾ ਤੇ ਉਹ ਕਰ ਦੇਗਾ, ਮੈਥੋਂ ਨਹੀਂ ਹੋਣਾ।
ਲਗ ਸੁਤ ਪ੍ਰਤ ਜਬ ਕਹਿ ਗੁਰ ਐਸੇ, ਪ੍ਰਤ ਉਤਰ ਸੋ ਕਹਤਿਓ ਕੈਸੇ।
ਹੁਣ ਸ਼੍ਰੀ ਚੰਦ ਨੂੰ ਤੇ ਸਤਿਗੁਰਾਂ ਨੇ ਦੇਖ ਲਿਆ। ਫਿਰ ਲਖਮੀ ਦਾਸ ਨੂੰ ਕਹਿੰਦੇ ਆ ਹੁਣ ਅੱਧੀ ਰਾਤ ਹੋਈ ਪਈ ਹੈ, ਤੇ ਸਤਿਗੁਰੂ ਕਹਿੰਦੇ ਲੈ ਲਖਮੀ ਦਾਸ ਪੁੱਤ ਇਸ ਤਰ੍ਹਾਂ ਕਰ, ਆ ਚਾਦਰ ਲੈ ਜਾ। ਤੇ ਇਹਨੇ ਤੇ ਹੁਣ ਜਵਾਬ ਦਿੱਤਾ ਤੂੰ ਜਾ ਚਾਦਰ ਧੋ ਕੇ ਲੈ ਕੇ ਆ।
ਜਬ ਲਹਿਨੇ ਪ੍ਰਤ ਸਤਿਗੁਰ ਭਾਖਾਂ, ਹਮ ਚਾਦਰ ਪੁਰਖਾਂ ਧੋ ਲਾਖਾਂ।
ਤੇ ਕਹੇ ਆ ਨਾ ਵੀ ਜਾ ਇਹ ਚਾਦਰ ਸਾਡੀ ਧੋ ਕੇ ਲੈ ਕੇ ਆ। ਤੇ ਇਹਨੇ ਵੀ ਉਸੇ ਤਰ੍ਹਾਂ ਸ਼੍ਰੀ ਚੰਦ ਦੀ ਤਰ੍ਹਾਂ ਉੱਤਰ ਦਿੱਤਾ, ਕਹਿੰਦਾ ਜੀ ਮੈਂ ਇਹਨੂੰ ਕਿਵੇਂ ਧੋਵਾਂ।
ਤਬ ਉਠਿਓ ਲਹਿਣਾ ਵਡ ਭਾਗਾ, ਸਰ ਮੈਂ ਜਾ ਪਟ ਧੋਵਣ ਲਾਗਾ।
ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਲਹਿਣੇ ਵੱਲ ਝਾਕੇ ਹੀ ਹੈ ਜੀ।
ਵੀ ਲਹਿਣਿਆ ਤੂੰ ਕਰ ਕਿਰਪਾ। ਉਸੇ ਵੇਲੇ ਭਾਈ ਲਹਿਣਾ ਜੀ ਖੜੇ ਹੋ ਗਏ, ਚਾਦਰ ਤੁੱਕੀ ਹੈ ਤੇ ਧੋਣ ਵਾਸਤੇ ਚੱਲ ਪਏ।
ਬਾਸਰ ਅਰਧ ਭਾਨ ਖਾਇਨ ਪ੍ਰਤੂ, ਲਖ ਲਹਿਣੇ ਮਨ ਅਚਰਜ ਸਮਤੂ।
ਹਾਂ, ਤੇ ਹੁਣ ਚਾਦਰ ਧੋ ਕੇ ਨਾ ਇਹ ਲੈ ਆਏ ਐ ਰਾਤ ਨੂੰ, ਤੇ ਉਹਨੂੰ ਸੁਕਾ ਵੀ ਲਿਆ।
ਧੋਏ ਸੁਕਾਏ ਚੈਲ ਲੈ ਆਵਾ, ਧਰ ਸਤਿਗੁਰ ਟਿਗ ਪਾਲ ਨਿਵਾਵਾ।
ਹੂੰ ਸਤਿਗੁਰਾਂ ਨੂੰ ਚਾਦਰ ਲਿਆ ਕੇ ਨਾ ਸੁਕਾ ਕੇ ਲਿਆ ਕੇ ਅੱਗੇ ਰੱਖ ਕੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ, ਸੱਚੇ ਪਾਤਸ਼ਾਹ ਜੀ ਆਹ ਲਓ ਮੈਂ ਤਾਂ ਚਾਦਰ ਧੋ ਕੇ ਸੁਕਾ ਕੇ ਲੈ ਕੇ ਆਇਆ।
ਜਗਤੇਸ਼ਵਰ ਨਿਜ ਪਾਨ ਉਠਾਇਓ, ਕਹਿ ਸੁਮਤੇ ਜਗ ਅਪਰ ਨ ਜਾਇਓ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਹਿਣੇ ਨੂੰ ਆਪਣੇ ਚਰਨਾਂ ਤੋਂ ਉਠਾਇਆ ਤੇ ਕਹਿਆ, ਲੈ ਭਾਗਾਂ ਵਾਲਿਆ ਉੱਠ, ਤੇਰੇ ਵਰਗਾ ਇਹ ਜੱਗ ਦੇ ਵਿੱਚ ਹੋਰ ਦੂਜਾ ਕੋਈ ਨਹੀਂ ਹੈ।
ਕਿਤ ਕਿਨ ਸਾਥੀ ਪਟ ਧੋ ਆਨੇ, ਤੇਰੀ ਗਤ ਤੂੰ ਜਾਣ ਵਖਾਨੇ।
ਹੂੰ ਹਾਂ, ਤੇ ਭਾਈ ਲਹਿਣਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਤੂੰ ਤੁਹਾਡੀ ਗਤੀ ਨੂੰ ਮੈਂ ਕੀ ਜਾਣ ਸਕਦਾ।
ਦੋਹਰਾ ਸਤਿਗੁਰ ਕਹਿ ਜੋ ਵਸਤ ਹੈ, ਭਾਗ ਜਿਸੇ ਸੋ ਪਾਏ।
ਭਾਈ ਲਹਿਣਾ ਜੀ ਬੜਾ ਸਤਿਗੁਰਾਂ ਦਾ ਹੁਕਮ ਮੰਨਦੇ ਸੀ, ਹਰ ਵੇਲੇ ਹੁਕਮ ਵਿੱਚ ਰਹਿੰਦੇ ਸੀਗੇ। ਆਪਾਂ ਰੋਜ਼ ਪੜ੍ਹਦੇ ਹੁੰਦੇ ਨਾ ਵੀ ਤੁਮਰੀ ਗਤ ਮਿਤ ਤੁਮ ਹੀ ਜਾਣੇ ਨਾਨਕ ਦਾਸ ਸਦਾ ਕੁਰਬਾਨੀ। ਗੁਰੂ ਨਾਨਕ ਦੀ ਗਤ ਨੂੰ ਗੁਰੂ ਹੀ ਜਾਣ ਸਕਦਾ। ਤੇ ਸਤਿਗੁਰਾਂ ਨੇ ਕਿਹਾ, ਲਹਿਣਿਆ ਤੂੰ ਵੀ ਗਤੀ ਨੂੰ ਜਾਣੇਗਾ, ਲੈ ਸਮਾਂ ਬਣੇਗਾ ਜੋ ਵਸਤੂ ਕਿਸੇ ਦੇ ਭਾਗਾਂ ਵਿੱਚ ਹੁੰਦੀ ਹੈ ਉਹਨੂੰ ਮਿਲ ਜਾਂਦੀ ਹੈ।
ਬਿਨ ਭਾਗਾ ਨ ਮਿਲਤ ਹੈ, ਕੋਟਕ ਜਤਨ ਕਮਾਏ।
ਬਿਨਾਂ ਭਾਗਾਂ ਤੋਂ ਕੋਈ ਚੀਜ਼ ਨਹੀਂ ਮਿਲਦੀ, ਜਿੰਨੇ ਕੋਈ ਮਰਜ਼ੀ ਯਤਨ ਕਰ ਲਵੇ।
ਅਪਰ ਪਰੀਖਿਆ ਲੈਨ ਕੀ, ਸਤਿਗੁਰ ਕੈ ਮਨ ਚਾਹੇ।
ਤੇ ਸਤਿਗੁਰਾਂ ਦੇ ਮਨ ਦੇ ਵਿੱਚ ਹੋਰ ਵੀ ਪ੍ਰੀਖਿਆ ਲੈਣ ਦੀ, ਇਹਨਾਂ ਦੀ ਪਰਖ ਕਰਨ ਦੀ ਇੱਛਾ ਸੀ।
ਇਕ ਦਿਨ ਸਿੱਖਨ ਕਰ ਬਲਤ, ਊਬੈ ਤਾਤ ਢਿਗ ਆਹੇ।
ਇੱਕ ਦਿਨ ਸਤਿਗੁਰੂ ਜੀ ਸੰਗਤ ਦੇ ਵਿਚਾਲੇ ਬੈਠੇ, ਆਸੇ-ਪਾਸੇ ਸਤਿਗੁਰਾਂ ਦੇ ਸੰਗਤ ਬੈਠੀ ਹੈ ਤੇ ਇਹ ਦੋਵੇਂ ਪੁੱਤਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਕੋਲ ਹੀ ਬੈਠੇ ਨੇ।
ਚੌਪਈ ਹੁਤੀ ਸੁਲਖਨੀ ਢਿਗ ਤਹਿ ਕਾਲਾ, ਕਿਹਾ ਵਾਸਨ ਲੀਨ ਕਿਰਪਾਲਾ।
ਤੇ ਉਸ ਵੇਲੇ ਮਾਤਾ ਸੁਲੱਖਣੀ ਜੀ ਵੀ ਕੋਲ ਬੈਠੀ ਹੈ, ਕਿਉਂਕਿ ਮਾਤਾ ਸੁਲੱਖਣੀ ਦਾ ਵੀ ਜ਼ੋਰ ਲੱਗਿਆ ਪਿਆ ਸੀ ਵੀ ਇਹ ਜਿਹੜੀ ਗੁਰਤਾ ਗੱਦੀ ਹੈ ਮੇਰੇ ਪੁੱਤਰ ਸ਼੍ਰੀ ਚੰਦ ਨੂੰ ਮਿਲ ਜਾਵੇ। ਸ਼੍ਰੀ ਚੰਦ ਨੂੰ ਨਾ ਮਿਲੀ, ਲਖਮੀ ਦਾਸ ਨੂੰ ਮਿਲੇ, ਸਾਡੇ ਘਰੋਂ ਗੁਰਤਾ ਗੱਦੀ ਨਾ ਜਾਵੇ ਕਹਿੰਦੀ। ਤੇ ਇਹ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਇਹ ਕੌਤਕ ਵਰਤਾਉਂਦੇ ਆ ਤੇ ਉੱਥੇ ਕੋਲ ਹੀ ਇਹ ਮਾਤਾ ਸੁਲੱਖਣੀ ਵੀ ਬੈਠੇ ਨੇ।
ਜੂਠ ਨੀਰ ਕਰਦਮ ਗੰਭੀਰਾ, ਤਹ ਮਹਿ ਡਾਰਿਓ ਗੁਣੀ ਗਹੀਰਾ।
ਤੇ ਸਤਿਗੁਰਾਂ ਨੇ ਨਾ ਇੱਕ ਕਾਂਸੀ ਦਾ ਬਰਤਨ ਲਿਆ, ਉਹਨੂੰ ਚਿੱਕੜ ਦੇ ਵਿੱਚ ਸਿੱਟਤਾ, ਚਿੱਕੜ ਵਿੱਚ ਸਿੱਟ ਦਿੱਤਾ ਤੇ ਉਹ ਹੁਣ ਗਾਰ ਦੇ ਨਾਲ ਲਿਬੜ ਗਿਆ।
ਸ੍ਰੀ ਚੰਦ ਸੋ ਆਇਸ ਪਰਾਹੀ, ਵਾਸਨ ਗਿਰਿਓ ਪੰਕ ਕੈ ਮਾਹੀ।
ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸ਼੍ਰੀ ਚੰਦ ਪੁੱਤ ਆ ਬਰਤਨ ਡਿੱਗ ਪਿਆ, ਆਪਣੇ ਨੂੰ ਕੱਢ ਲਿਆ। ਕਹਿੰਦਾ ਸਿੱਟਿਆ ਕਿਉਂ ਹੈ? ਉਹ ਕਹਿੰਦਾ ਜੇ ਕੱਢ ਕੇ ਲਿਆਉਣਾ ਸੀ ਫਿਰ ਸਿੱਟਦੇ ਕਾਹਤੋਂ ਸੀ, ਐਵੇਂ ਸਾਨੂੰ ਜੀ ਤੁਸੀਂ ਤੰਗ ਕਰੀ ਜਾਂਦੇ ਹੋ। ਕਹਿੰਦਾ ਮਾੜੀ ਮਾੜੀ ਗੱਲ ਤੇ ਮੈਨੂੰ ਪਤਾ ਵੀ ਤੁਸੀਂ ਇਹ ਜਾਣ ਕੇ ਕਰਿਆ ਗਾ। ਸਤਿਗੁਰੂ ਕਹਿੰਦੇ ਕੋਈ ਨਹੀਂ ਸ਼੍ਰੀ ਚੰਦ, ਫਿਰ ਜਾ ਤੂੰ ਇਹਨੂੰ ਚੱਕ ਕੇ ਲੈ ਕੇ ਆ।
ਸੋ ਨਿਕਾਸ ਆਨੋ ਮਮ ਪਾਹੀ, ਜਲੈ ਪਖਾਰ ਸਵਸ ਕਰ ਤਾਹੀ।
ਸਤਿਗੁਰੂ ਕਹਿੰਦੇ ਜਾ ਤੂੰ ਲੈ ਕੇ ਆ, ਤੂੰ ਤੇ ਸਾਡਾ ਸਿਆਣਾ ਪੁੱਤਰ ਹੈ ਨਾ। ਸ਼੍ਰੀ ਚੰਦ ਨੂੰ ਕਹਿਆ, ਹੁਣ ਮਿੱਠਾ ਪਿਆਰ ਨਾਲ ਵੀ ਕਹਿ ਕੇ ਦੇਖਿਆ, ਪਰ ਸ਼੍ਰੀ ਚੰਦ ਫਿਰ ਵੀ ਗੁਰੂ ਦੇ ਵਚਨ ਮੰਨਣ ਨੂੰ ਰਾਜੀ ਨਾ ਹੋਇਆ।
ਦੋਹਰਾ। ਸੋ ਸੁਨ ਕੇ ਬੋਲਿਓ ਵਚਨ, ਗੁਰ ਬਹੁ ਮੋਲੇ ਚੀਰ।
ਹਾਂ, ਸਤਿਗੁਰੂ ਜੀ ਕਹਿੰਦੇ ਇਹਨੂੰ ਕੱਢ ਕੇ ਨਾ ਪਾਣੀ ਵਿੱਚੋਂ ਲਿਆ ਲਿਆ ਕੇ ਚਿੱਕੜ ਦੇ ਵਿੱਚੋਂ ਚੰਗੀ ਤਰ੍ਹਾਂ ਸਾਫ਼ ਕਰਕੇ ਮੈਨੂੰ ਦਿਓ।
ਹਤ ਵਾਸਨ ਕੇ ਨਹਿ ਬਰੋ, ਮਲਨ ਜੂਠ ਜਹ ਨੀਰ।
ਸ਼੍ਰੀ ਚੰਦ ਨੇ ਬਹਾਨਾ ਲਾਇਆ, ਕਹਿੰਦਾ ਵੀ ਬਾਪੂ ਮੇਰੇ ਤੇ ਨਾ ਬੜੇ ਮਹਿੰਗੇ ਕੱਪੜੇ ਪਾਏ ਹੋਏ ਐ, ਤੇ ਜੇ ਮੈਂ ਚਿੱਕੜ ਵਿੱਚ ਵੜ ਗਿਆ ਤੇ ਤੇ ਖਰਾਬ ਹੋ ਜਾਣਗੇ।
ਚੌਪਈ। ਦਾਸ ਸਿੱਖ ਆਗੇ ਬਹ ਮੇਰੇ, ਮਾਨੈ ਬਚਨ ਨ ਕਰਹੀ ਦੇਰੇ।
ਸਤਿਗੁਰਾਂ ਨੂੰ ਕਹਿੰਦਾ ਸੱਚੇ ਪਾਤਸ਼ਾਹ ਮੈਂ ਕੱਪੜੇ ਥੋੜ੍ਹੀ ਖਰਾਬ ਕਰਾਉਣੇ ਆ, ਆਪਾਂ ਤੇ ਛੰਨਾ ਹੀ ਹੋਰ ਲਿਆਵਾਂਗੇ। ਕਿੱਡੀ ਗੱਲ ਆ, ਆਪਣੇ ਕੋਲੇ ਕਿਹੜਾ ਕਿਸੇ ਚੀਜ਼ ਦੀ ਘਾਟ ਹੈਗੀ। ਆਪਾਂ ਇਸ ਤਰ੍ਹਾਂ ਕਰਦੇ ਹਾਂ, ਹਾਂ ਜੇ ਕਢਾਉਣਾ ਹੀ ਆ, ਆਪਣੇ ਕਿੰਨੇ ਦਾਸ ਬੈਠੇ ਆ, ਮੈਂ ਕਿਸੇ ਨੂੰ ਕਹਿ ਦਿੰਦਾ ਤੇ ਕੱਢ ਲਿਆਉਣਗੇ। ਗੁਰੂ ਕਹਿੰਦੇ ਤੇ ਮੈਂ ਵੀ ਕਹਿ ਸਕਦਾ ਫਿਰ, ਗੱਲ ਤੇ ਤੇਰੇ ਨਾਲ ਹੋਈ ਹੈ ਸ਼੍ਰੀ ਚੰਦਾ ਵੀ ਤੂੰ ਕੱਢ ਕੇ ਲਿਆਉਣਾ ਹੈ। ਕਹਿੰਦਾ ਨਹੀਂ ਮਹਾਰਾਜ, ਆ ਇੰਨੇ ਸਿੱਖ ਸੇਵਕ ਬੈਠੇ ਐ, ਇਹ ਵੀ ਮੇਰਾ ਹੁਕਮ ਮੰਨਣਗੇ ਤੇ ਦੇਰੀ ਨਹੀਂ ਲਾਉਣਗੇ।
ਆਇਸ ਦੇਹੋ ਨਿਕਾਸੈ ਸੋਈ, ਮੈਂ ਕਾਢੋ ਮਹਿਮਾ ਘਟ ਹੋਈ।
ਹਾਂ, ਕਹਿੰਦਾ ਲੈ ਮੈਂ ਸਿੱਖ ਜਾਣਗੇ ਕੱਢ ਲਿਆਉਣਗੇ, ਹੁਣ ਜੇ ਮੈਂ ਵਗ ਗਿਆ ਮੇਰੀ ਮਹਿਮਾ ਘਟ ਜੂ, ਅਗਲੇ ਆਖਣਗੇ ਲੈ ਗੁਰੂ ਦਾ ਪੁੱਤ ਚਿੱਕੜ 'ਚ ਵੜਿਆ ਫਿਰਦਾ ਹੈਗਾ, ਇਹ ਤੇ ਮੇਰੀ ਜੀ ਮਹਿਮਾ ਘਟ ਜਾਣੀ ਹੈ। ਲੈ ਦੇਖੋ ਉਹਨਾਂ ਨੂੰ ਵੀ ਉਹ ਕਹਿੰਦੇ ਲੈ ਅਸੀਂ ਗੁਰੂ ਨਾਨਕ ਦੇ ਪੁੱਤ ਹੈ, ਹੁਣ ਅਸੀਂ ਇਹ ਚਿੱਕੜ 'ਚ ਵੜ ਜੇ ਚੰਗੇ ਲੱਗਦੇ ਹਾਂ।
ਮੇਰੀ ਤੇ ਜੀ ਕਹਿੰਦਾ ਮਹਿਮਾ ਘਟ ਜਾਣੀ ਹੈ।
ਇਸ ਪ੍ਰਕਾਰ ਸੁਨ ਕੈ ਜਗਨਾਥਾ, ਬੋਲੇ ਪੁਨ ਦੂਸਰ ਸੁਤ ਸਾਥਾ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ ਸੁਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਕਹਿਆ ਵੀ ਪੁੱਤਰ, ਸ਼੍ਰੀ ਜਾਂ ਲਖਮੀ ਦਾਸ ਨੂੰ ਕਹਿੰਦੇ ਐ, ਲੈ ਤੁਸੀਂ ਜਾਵੋ।
ਲਖਮੀ ਦਾਸ ਨਿਕਾਸੋ ਜਾਈ, ਮਾਂਜੋ ਸੁਚ ਕਰੀਐ ਤਹ ਤਾਈ।
ਲਖਮੀ ਦਾਸ ਨੂੰ ਕਹਿਆ ਵੀ ਜਾ ਪੁੱਤ ਤੂੰ ਕੱਢ ਕੇ ਲੈ ਕੇ ਆ, ਉਹਨੂੰ ਮਾਂਜ ਕੇ ਚੰਗੀ ਤਰ੍ਹਾਂ ਸੁੱਚਾ ਕਰ ਦੇਵੋ।
ਸੁਨਤ ਸਰੋਣ ਤਨ ਬੈਨ ਬਖਾਨੇ, ਪਿਤ ਜੀ ਤੁਮਹੁ ਅਧਿਕ ਸਿਆਣੇ।
ਲਖਮੀ ਦਾਸ ਉਹ ਵੀ ਸਿਰੇ ਵਾਲਾ ਸੀਗਾ, ਉਹ ਕਹਿੰਦਾ ਬਾਪੂ ਤੁਸੀਂ ਤੇ ਬਹੁਤ ਸਿਆਣੇ ਹੋ, ਪਰ ਮੈਲਾ ਕੰਮ ਸਾਥੋਂ ਕਰਾਉਂਦੇ ਹੋ।
ਮੰਦ ਕਾਮ ਹਮ ਪੈ ਕਰਵਾਵਹੁ, ਸਭ ਲੋਕਨ ਮੈਂ ਮਾਨ ਘਟਾਵਹੁ।
ਹਾਂ, ਤੇ ਇਹ ਸਾਥੋਂ ਮੈਲੇ ਜੇ ਕੰਮ ਕਰਾ ਕੇ ਸਾਡਾ ਤੁਸੀਂ ਮਾਣ ਘਟਾਉਣੇ ਹੋ। ਲੈ ਉਹ ਵੀ ਸਿੱਧੇ ਹੋ ਜਾਂਦੇ ਸੀ ਆਪਦੇ ਬਾਪੂ ਨੂੰ। ਸਤਿਗੁਰੂ ਕਹਿੰਦੇ ਲਖਮੀ ਦਾਸ ਤੈਨੂੰ ਤੇ ਪੁੱਤ ਇਹੀ ਕਹਿਆ ਵੀ ਕੱਢ ਲਿਆ ਆਪਣਾ ਛੰਨਾ ਜਿਹੜਾ ਡਿੱਗਿਆ ਕਾਂਸੀ ਦਾ। ਇਹ ਕਹਿੰਦਾ ਨਹੀਂ ਜੀ, ਸਾਡਾ ਤੇ ਇਸ ਗੱਲ ਦੇ ਵਿੱਚ ਆਦਰ ਮਾਣ ਘਟਦਾ ਹੈ।
ਇਸੀ ਪ੍ਰਕਾਰ ਤੁਮਾਰ ਸੁਭਾਉ, ਕਹੋ ਆਪ ਹਮ ਕਰੈ ਨ ਕਾਉ।
ਕਹਿੰਦੇ ਜੀ ਤੁਹਾਡਾ ਤੇ ਸੁਭਾਅ ਹੀ ਹੈ, ਤੁਸੀਂ ਇਹੋ ਜਿਹੇ ਕੰਮ ਹੀ ਸਾਨੂੰ ਕਰਨ ਨੂੰ ਕਹਿੰਦੇ ਹੋ, ਅਸੀਂ ਵੀ ਉਹੋ ਜਿਹੇ ਹੋਏ ਪਏ ਹਾਂ, ਅਸੀਂ ਵੀ ਕਰਕੇ ਰਾਜੀ ਨਹੀਂ ਹਾਂ।
ਤਬ ਲਹਿਣੇ ਦਿਸ ਕਿਰਪਾ ਨਿਧਾਨਾ, ਅਵਲੋਕਿਓ ਅਸ ਬਚਨ ਬਖਾਨਾ।
ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਬਚਨ ਕੀਤਾ।
ਮਹਾਭਾਗ ਕਰਦਮ ਕੈ ਮਾਹੀ, ਜਾਏ ਨਿਕਾਸ ਸਵਸ ਕਰ ਤਾਹੀ।
ਸਤਿਗੁਰੂ ਕਹਿੰਦੇ ਆ ਲਹਿਣਿਆ ਵੱਡੇ ਭਾਗਾਂ ਵਾਲਿਆ, ਜਾਂ ਚਿੱਕੜ ਦੇ ਵਿੱਚੋਂ ਆਪਣਾ ਨਾ ਜਿਹੜਾ ਬਰਤਨ ਡਿੱਗਿਆ ਉਹਨੂੰ ਕੱਢ ਕੇ ਲਿਆਵੋ।
ਗਰਭ ਮੋਲੇ ਚੀਰ ਸੁਹਾਈ, ਸੁਣ ਐਸ ਨਹਿ ਦੇਰ ਲਗਾਈ।
ਭਾਈ ਲਹਿਣਾ ਜੀ ਦੇ ਵੀ ਹੁਣ ਕੀਮਤੀ ਕੱਪੜੇ ਪਾਏ ਸੀਗੇ, ਉਹਦੇ ਵੀ ਮਹਿੰਗੇ ਕੱਪੜੇ ਪਾਏ ਸੀ, ਤੇ ਉਹਨੇ ਬਿਨਾਂ ਦੇਰੀ ਕੀਤਿਆਂ ਤੇ ਗੁਰੂ ਜੀ ਦੀ ਆਗਿਆ ਮੰਨ ਲਈ,
ਕੂਦ ਪਰਿਓ ਕਰਦਮ ਕੈ ਮਾਹੀ, ਆਇਸ ਅਨੁਸਾਰੀ ਪ੍ਰਾਨ ਜਾਹੀ।
ਤੇ ਉਹਨੇ ਗੁਰੂ ਦਾ ਹੁਕਮ ਮੰਨਣ ਵਾਸਤੇ, ਆਗਿਆ ਦਾ ਪਾਲਣ ਕਰਨ ਵਾਸਤੇ ਉਸੇ ਵੇਲੇ ਚਿੱਕੜ ਦੇ ਵਿੱਚ ਛਾਲ ਮਾਰ ਦਿੱਤੀ।
ਬਾਸਨ ਕੋ ਨਿਕਾਸ ਲੈ ਆਵਾ, ਮਾਂਝ ਪਖਾਰਿਓ ਭਲੋ ਬਣਾਵਾ।
ਤੇ ਹੁਣ ਕੱਪੜੇ ਤੇ ਲਿਬੜ ਗਏ ਨੇ। ਜਦੋਂ ਕੱਪੜੇ ਲਿਬੜੇ ਐ ਤੇ ਉਹ ਜਿਹੜਾ ਬਰਤਨ ਸਿੱਟਿਆ ਸੀਗਾ ਕਾਂਸੀ ਦਾ, ਉਹਨੂੰ ਚੰਗੇ ਤਰ੍ਹਾਂ ਮਾਂਜ ਕੇ ਸਾਫ਼ ਸੋਹਣਾ ਬਣਾ ਦਿੱਤਾ।
ਪੰਕ ਸੰਗ ਪਟ ਭਏ ਮਲੀਨਾ, ਅੰਗ ਨ ਲਗਿਓ ਜਾਤ ਨਹਿ ਚੀਨਾ।
ਹਾਂ ਭਾਈ ਲਹਿਣਾ ਜੀ ਹੁਣ ਚਿੱਕੜ ਵਿੱਚ ਵੜੇ ਤੇ ਕੱਪੜੇ ਤੇ ਖਰਾਬ ਹੋਣਗੇ, ਕੱਪੜੇ ਖਰਾਬ ਹੋਏ ਆ ਤੇ ਸਾਰਾ ਸਰੀਰ ਹੀ ਲਿਬੜ ਗਿਆ,
ਸਰਬ ਬਿਲੋਕ ਵਿਸਮਤਾ ਠਾਨੀ, ਧੰਨ ਧੰਨ ਕਹਿ ਕੇਤਕ ਬਾਨੀ।
ਤੇ ਇੰਨਾ ਲਿਬੜ ਗਿਆ ਪਛਾਣ ਆਉਣੋਂ ਹਟਦੀ ਜਾਂਦੀ ਹੈ ਵੀ ਇਹ ਇਹੀ ਭਾਈ ਲਹਿਣਾ ਸੀਗਾ। ਤਾਂ ਸਾਰੇ ਲੋਕ ਹੈਰਾਨ ਵੀ ਹੋ ਰਹੇ ਆ, ਕਈ ਭਾਈ ਲਹਿਣਾ ਜੀ ਨੂੰ ਧੰਨ ਧੰਨ ਕਹਿੰਦੇ ਨੇ।
ਗੁਰ ਸਿੱਖੀ ਤਿੱਖੀ ਅਸ ਹੁੰਤੇ, ਧੰਨ ਸੇ ਨਰ ਜੇ ਜਾਏ ਪਹੁੰਚੇ।
ਹੂੰ ਜਿਹੜੀ ਗੁਰਸਿੱਖੀ ਹੈ ਨਾ ਪਿਆਰਿਓ, ਇਹ ਤੇ ਤਲਵਾਰ ਨਾਲੋਂ ਵੀ ਤਿੱਖੀ ਹੈ, ਇਹ ਤੇ ਬੜੀ ਤਿੱਖੀ ਹੈ। ਉਹ ਮਨੁੱਖ ਧੰਨਤਾ ਦੇ ਯੋਗ ਹੈ ਜਿਹੜੇ ਇਹਦੇ ਤੱਕ ਪਹੁੰਚ ਗਏ ਨੇ।
ਅਧਿਕ ਪ੍ਰਸੀਦੇ ਕਿਰਪਾ ਨਿਧਾਨਾ, ਮ੍ਰਿਦੁਲ ਸੁਮਤ ਸੁਵਚਨ ਬਖਾਨਾ।
ਤੇ ਇਹ ਫਿਰ ਹੁਣ ਭਾਈ ਲਹਿਣਾ ਜੀਆਂ ਨੇ ਉਹ ਜਦੋਂ ਬਰਤਨ ਸਾਫ਼ ਕਰਕੇ ਦਿੱਤਾ ਤੇ ਗੁਰੂ ਜੀ ਦੀ ਖੁਸ਼ੀ ਦਾ ਪਾਤਰ ਬਣ ਗਿਆ। ਭਾਈ ਲਹਿਣਾ ਜੀ ਨੂੰ ਸਤਿਗੁਰੂ ਬਚਨ ਕਰਦੇ ਨੇ।
ਦੋਹਰਾ ਕਰ ਜੋਰੇ ਕਰਤਾਰ ਕੋ, ਬੰਦਨ ਕਰ ਸਰਨਿਆਏ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਲਹਿਣੇ ਨੂੰ ਕਹਿੰਦੇ ਆ, ਲਹਿਣਿਆ ਹੱਥ ਜੋੜ ਕੇ ਪਰਮੇਸ਼ਰ ਕਰਤਾਰ ਨੂੰ ਬੰਦਨਾ ਕਰ।
ਤਬ ਸਮਤਾ ਨੈ ਅਪਰ ਮਹਿ, ਅਤ ਉਤੰਗ ਪਦ ਪਾਏ।
ਤੇ ਸਤਿਗੁਰੂ ਜੀ ਕਹਿੰਦੇ ਆ, ਭਾਈ ਤੇਰੀ ਬਰਾਬਰੀ ਹੋਰ ਕੋਈ ਨਹੀਂ ਕਰ ਸਕਦਾ, ਤੂੰ ਵੱਡੀ ਪਦਵੀ ਪ੍ਰਾਪਤ ਕਰੇਗਾ।
ਚੌਪਈ ਸੁਣ ਲਹਿਣੇ ਗਹਿ ਪਦ ਅਰਵਿੰਦਾ, ਧਰਿਓ ਸੀਸ ਲਹੈ ਹਿਰਦੈ ਆਨੰਦਾ।
ਫਿਰ ਸਤਿਗੁਰਾਂ ਦੇ ਚਰਨਾਂ ਤੇ ਸੀਸ ਧਰਿਆ, ਨਮਸਕਾਰ ਕੀਤਾ ਤੇ ਸਤਿਗੁਰਾਂ ਦੇ ਚਰਨ ਫੜ ਲਏ।
ਬਹੁਰੋ ਕਿਤਕ ਬਤਾਇਓ ਕਾਲਾ, ਸੇਵੈ ਸ੍ਰੀ ਗੁਰ ਬਚਨ ਰਸਾਲਾ।
ਫਿਰ ਸਤਿਗੁਰੂ ਦੇ ਬਚਨ ਸੁਣਦਾ, ਕੋਲੇ ਰਹਿੰਦਾ, ਸੇਵਾ ਕਰਦਾ ਭਾਈ ਲਹਿਣਾ ਜੀ। ਫਿਰ ਕਦੇ ਸਮਾਂ ਬਣਿਆ, ਬਾਬਾ ਬੁੱਢਾ ਜੀ ਤੇ ਭਾਈ ਲਹਿਣਾ ਜੀ ਇਕੱਠੇ ਬੈਠੇ ਐ। ਬਾਬਾ ਬੁੱਢਾ ਜੀ ਸੋਚਦੇ ਐ ਵੀ ਮਾਣਾ ਗੁਰੂ ਨਾਨਕ ਸਾਹਿਬ ਜੀ ਦਾ ਲਹਿਣੇ ਨਾਲ ਤੇ ਬੜਾ ਪ੍ਰੇਮ ਹੈ। ਹਾਲਾਂਕਿ ਬਾਬਾ ਬੁੱਢਾ ਜੀ ਨੂੰ ਬ੍ਰਹਮ ਗਿਆਨੀ ਦੀ ਪਦਵੀ ਮਿਲੀ ਹੈ, ਉਹਨਾਂ ਦੇ ਅੰਦਰ ਕੋਈ ਈਰਖਾ ਭਾਵਨਾ ਨਹੀਂ ਸੀ ਹੁੰਦੀ ਵੀ ਮੈਨੂੰ ਕਿਉਂ ਨਹੀਂ ਸਤਿਗੁਰੂ ਗੁਰਗੱਦੀ ਦਿੰਦੇ। ਛੇ ਪਾਤ ਪੰਜ ਪਾਤਸ਼ਾਹੀਆਂ ਨੂੰ ਗੁਰਤਾ ਗੱਦੀ ਦਿੱਤੀ ਹੈ ਬਾਬਾ ਬੁੱਢਾ ਜੀਆਂ ਨੇ। ਰਾਜ ਤਿਲਕ ਜਿਹੜਾ ਗੁਰਤਾ ਗੱਦੀ ਦਾ ਲਾਇਆ ਜਾਂਦਾ ਸੀਗਾ। ਤੇ ਇਹ ਬਾਬਾ ਬੁੱਢਾ ਜੀ ਦੇ ਤੇ ਭਾਈ ਲਹਿਣਾ ਜੀ ਦੀ ਜਿਹੜੀ ਨੋਕ ਝੋਕ ਹੋਈ, ਉਹ ਫਿਰ ਹੁਣ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ ਕੀ ਉਹਨਾਂ ਦੀਆਂ ਗੱਲਾਂ ਹੋਈਆਂ, ਫਿਰ ਕਿਵੇਂ ਦੋਨਾਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਰਖ ਕੀਤੀ, ਤੇ ਉਹ ਆਪਾਂ ਹੁਣ ਕੱਲ੍ਹ ਨੂੰ ਵਿਚਾਰਾਂਗੇ। ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਮੂਹ ਸੰਗਤਾਂ ਧੰਨਵਾਦ, ਹੋਈਆਂ ਭੁੱਲਾਂ ਦੀ ਮੁਆਫੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।